ਵਾਹਿਗੁਰੂ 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 ਵਾਹਿਗੁਰੂ। ਵਸ ਕਰੈ ਸਭੈ ਪਲ, ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ। ਪਹਿਲਾ ਚਾਨਣ ਹੋਂਦ ਖੇਤੈ ਅੰਦਰ ਛੁਟਿਆ, ਕਉ ਨਾਨਕ ਸਭ ਨਾਹਾ। ਫਲੀਐ ਫੁਲੀਐ ਬਪੜੇ, ਕਉ ਨਾਨਕ ਸਭ ਨਾਹਾ। ਫਲੀਐ ਫੁਲੀਐ ਬਪੜੇ, ਭੀ ਤਨ ਵਿੱਚ ਸੁਆਹਾ। ਪੌੜੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵਹਿ ਕਰੇ ਪਸਾਉ। ਤੂੰ ਜਾਣੋਈ ਸਭ ਸੈ, ਦੇ ਲੈਸਹਿ ਜਿੰਦ ਕਵਾਓ। ਕਰ ਆਸਣ ਡਿਠੋ ਚਾਉ। ਤੂੰ ਜਾਣੋਈ ਸਭ ਸੈ, ਦੇ ਲੈਸਹਿ ਜਿੰਦ ਕਵਾਓ। ਕਰ ਆਸਣ ਡਿਠੋ ਚਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕੀਤੀ ਆ, ਮਿਹਰਾਮਤ ਕੀਤੀ ਆ। ਆਪਣੀ ਪਾਵਨ ਪਵਿੱਤਰ ਗੋਦ ਵਿੱਚ ਬਿਠਾ ਕੇ ਸਾਨੂੰ ਆਪਣਾ ਨਾਮ ਜਪਾਇਆ ਆ, ਆਪਣੀ ਸੰਗਤ ਕਰਵਾਈ ਆ। ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਆ। ਸੋ ਇਹ ਜਿਹੜੀ ਆਪਾਂ ਹੁਣ ਬਾਣੀ ਦੀ ਵਿਚਾਰ ਕਰਨੀ ਆ ਇੱਕ ਘੰਟੇ ਲਈ, ਤਾਂ ਇਹ ਬਾਣੀ ਆਸਾ ਦੀ ਵਾਰ ਆ, ਬੜੀ ਪਿਆਰੀ ਬਾਣੀ ਆ। ਸਾਰੇ ਵੱਡੇ ਗੁਰਦੁਆਰਿਆਂ 'ਚ ਕੀਰਤਨ ਹੁੰਦਾ ਆਸਾ ਦੀ ਵਾਰ ਦਾ। ਆਪਾਂ ਤਾਂ ਕਰਕੇ ਹੀ ਇਹ ਬਾਣੀ ਦੀ ਵਿਚਾਰ ਕਰ ਰਹੇ ਹਾਂ ਕਿ ਆਪਾਂ ਰੋਜ਼ ਸੁਣਦੇ ਹਾਂ ਅਕਸਰ ਆਪਣੇ ਟੀ ਵੀ 'ਤੇ ਜਾਂ ਆਪਾਂ ਲਾ ਛੱਡਦੇ ਹਾਂ ਫੋਨਾਂ 'ਤੇ, ਲੱਗਾ ਰਹਿੰਦਾ ਕੀਰਤਨ ਸਾਰਿਆਂ ਦੇ। ਆਪਾਂ ਸਾਰੇ ਕੀਰਤਨ ਸੁਣਦੇ ਹਾਂ, ਪਰ ਸਾਨੂੰ ਇੱਦਾਂ ਬਾਣੀ ਸਮਝ ਆਉਂਦੀ ਨਹੀਂ, ਸਾਨੂੰ ਸ਼ਬਦ ਕੀ ਕਹਿ ਰਿਹਾ ਸਾਨੂੰ ਬਹੁਤਾ ਪਤਾ ਨਹੀਂ ਲੱਗਦਾ। ਜਿਵੇਂ ਆਪਣੇ ਵੱਡੇ ਗੁਰਦੁਆਰੇ ਸਾਹਿਬਾਂ 'ਚ ਸਾਰਿਆਂ ਦੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਤੇ ਜੇ ਕਿਤੇ ਕਥਾ ਹੋ ਜਾਏ ਨਾ ਆਸਾ ਦੀ ਵਾਰ ਦੀ, ਤੇ ਸਾਰੀ ਦੁਨੀਆ ਹਿੱਲ ਜੇ ਇੱਕ ਵਾਰੀ ਕਿ ਗੁਰੂ ਸਾਹਿਬ ਕੀ ਕਹਿ ਰਹੇ ਆ। ਕੀਰਤਨ ਤਾਂ ਬਹੁਤਿਆਂ ਨੂੰ ਸਮਝ ਹੀ ਨਹੀਂ ਆਉਂਦਾ। ਸੋ ਬੜੀ ਘਾਟ ਹੈ ਬਾਣੀ ਦੀ ਵਿਚਾਰ ਦੀ। ਇੱਕ ਵਾਰੀ ਸਾਡਾ ਇੱਕ ਦੋਸਤ ਹੀ ਸੀ, ਸਾਡਾ ਮਿੱਤਰ ਹੀ, ਕੀਰਤਨੀਆ ਸਿੰਘ ਸੀ, ਬਹੁਤ ਸੋਹਣੀ ਆਵਾਜ਼ ਸੀ, ਤਰਨ ਤਾਰਨ ਦਰਬਾਰ ਸਾਹਿਬ ਦੀ ਗੱਲ ਆ। ਤਾਂ ਇੱਦਾਂ ਹੀ ਕੀਰਤਨ ਕਰਕੇ ਉੱਠੇ ਉਹ, ਅਸੀਂ ਉਦੋਂ ਪੜ੍ਹਦੇ ਹਾਂ ਉੱਥੇ ਸਕੂਲੇ ਤੇ ਉਹ ਸਾਨੂੰ ਬਾਹਰ ਪਰਿਕਰਮਾ 'ਚ ਮਿਲ ਪਏ ਤੇ ਸ਼ਬਦ ਉਹਨਾਂ ਨੇ ਪੜ੍ਹਿਆ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਰ ਤੇ ਏਕ ਹੁਆ ਹੰਸ ਹੋਏ। ਅਸੀਂ ਤਾਂ ਉੱਦਾਂ ਹੀ ਪਿਆਰ ਨਾਲ ਹੀ ਪੁੱਛਿਆ ਕਿ ਭਾਈ ਸਾਹਿਬ, ਜਿਹੜਾ ਸ਼ਬਦ ਪੜ੍ਹ ਕੇ ਆਏ ਤੁਸੀਂ, ਸਤਵਾਦੀ ਵਿੱਚ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਆ, ਸਤਵਾਦੀ ਕੀ ਹੁੰਦਾ? ਉਹਦੇ ਨਹੀਂ ਪਤਾ। ਮਤਲਬ ਜੇ ਦੇਖੋ ਆਪਾਂ ਜਿਹੜੇ ਪਾਠ ਕਰਨ ਵਾਲੇ ਆ ਰੈਗੂਲਰ ਜਾਂ ਕੀਰਤਨ ਕਰਨ ਵਾਲਿਆਂ ਨੂੰ ਬਾਣੀ ਦੀ ਵਿਚਾਰ ਦਾ ਨਹੀਂ ਪਤਾ ਹੋਊਗਾ, ਆਮ ਸੰਗਤ ਨੂੰ ਕਿੱਦਾਂ ਪਤਾ ਹੋਊਗਾ? ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸ਼ਬਦ ਵਿੱਚ ਗੁਰੂ ਸਾਹਿਬ ਕੀ ਕਹਿ ਰਹੇ ਆ। ਤੇ ਜੇ ਸੰਗਤ ਨੂੰ ਵਿਚਾਰ ਕਰਕੇ ਸਾਰੇ ਸਾਰੇ ਗੁਰਦੁਆਰਿਆਂ 'ਚ ਵਿਚਾਰ ਹੋਏ ਗੁਰਬਾਣੀ ਦੀ, ਸੰਗਤ ਤੱਕ ਗੁਰੂ ਸਾਹਿਬ ਦੀ ਗੱਲ ਜਾਏ ਕਿ ਗੁਰੂ ਸਾਹਿਬ ਕੀ ਕਹਿ ਰਹੇ ਆ। ਬਾਣੀ ਗੁਰੂ ਆ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ ਵਾਹ ਵਾਹ, ਬਾਣੀ ਨਿਰੰਕਾਰ ਹੈ, ਬਾਣੀ ਰੱਬ ਆ, ਬਾਣੀ ਗੁਰੂ ਆ, ਤੇ ਬਾਣੀ ਗੁਰੂ ਕਹਿ ਕੀ ਰਹੇ ਆ। ਜੇ ਸੰਗਤ ਤੱਕ ਇਹ ਗੱਲ ਜਾਏ ਤੇ ਸੰਗਤ ਗੱਲ ਜ਼ਰੂਰ ਮੰਨੂਗੀ, ਪਰ ਉਹ ਜਿਹੜਾ ਮੈਸੇਜ ਆ ਗੁਰੂ ਸਾਹਿਬ ਦਾ ਉਹ ਪਾਸ ਹੀ ਨਹੀਂ ਹੁੰਦਾ। ਆਪਾਂ ਕੀਰਤਨ 'ਚ ਆਵਾਜ਼ ਸੁਣਦੇ ਹਾਂ, ਬੜੀ ਸੋਹਣੀ ਆਵਾਜ਼ ਆ, ਬੜਾ ਸੋਹਣਾ ਟਿਊਨ ਆ, ਤਾਂ ਬਸ ਉੱਥੇ ਆਪਾਂ ਨੂੰ ਟਿਊਨ ਦਾ ਰਸ ਆਉਂਦਾ, ਸ਼ਬਦ ਦਾ ਰਸ ਨਹੀਂ ਆਉਣ ਲੱਗਾ ਹਾਲੇ, ਕਿਉਂਕਿ ਸ਼ਬਦ ਹਾਲੇ ਸਮਝ 'ਚ ਨਹੀਂ ਆਉਣ ਲੱਗਾ। ਤੇ ਜੇ ਕਿਤੇ ਆਸਾ ਦੀ ਵਾਰ ਦੇ ਵਿਚਾਰ ਹੋਏ, ਸਾਰੀ ਦੁਨੀਆ ਹਿੱਲ ਨਾ ਜਾਏ ਕਿ ਗੁਰੂ ਸਾਹਿਬ ਕੀ ਕਹਿ ਰਹੇ ਆ, ਆਪਾਂ ਕੀ ਕਰ ਰਹੇ ਹਾਂ। ਜੋ ਵਹਿਮ ਆ, ਭਰਮ ਆ, ਪਖੰਡ ਆ, ਗੁਰੂ ਪਾਤਸ਼ਾਹ ਨੇ ਸਾਰਿਆਂ ਦੀ ਛਿੱਲ ਲਾਈ ਪਈ ਆ। ਜੋ ਸੱਚੋ ਸੱਚ ਖੇਡ ਹੈਗੀ ਆ ਵਾਹਿਗੁਰੂ ਦੀ, ਉਹ ਸਾਰਿਆਂ ਨੂੰ ਦੱਸੀ ਆ। ਤਾਂ ਇਹੀ ਘਾਟ ਆ ਕਿ ਜਿਵੇਂ ਕੀਰਤਨ ਜਾਂ ਪਾਠ ਬਹੁਤੀ ਸੰਗਤ ਨੂੰ ਨਹੀਂ ਸਮਝ ਆਉਂਦਾ, ਆਪਾਂ ਘੜੀ ਹਾਜ਼ਰੀ ਭਰ ਕੇ ਆ ਜਾਂਦੇ ਹਾਂ ਸਾਰੇ ਜਣੇ। ਆਪਾਂ ਇਸੇ ਕਰਕੇ ਆਸਾ ਦੀ ਵਾਰ ਦੀ ਅੱਜ ਵਿਚਾਰ ਕਰਨ ਲੱਗੇ ਹਾਂ ਕਿ ਜਿਹੜੀ ਬਾਣੀ ਨੂੰ ਅਸੀਂ ਰੋਜ਼ ਸੁਣ ਰਹੇ ਹਾਂ ਪਿਆਰ ਨਾਲ, ਉਹਦੇ ਵਿੱਚ ਕਹਿ ਕੀ ਰਹੇ ਆ ਗੁਰੂ ਸਾਹਿਬ। ਚੌਵੀ ਪੌੜੀਆਂ ਆ ਤੇ ਪੌੜੀ ਦਰ ਪੌੜੀ ਗੁਰੂ ਸਾਹਿਬ ਨੇ ਸਮਝਾਇਆ ਆ। ਆਸਾ ਦੀ ਵਾਰ 'ਚ ਚੌਵੀ ਪੌੜੀਆਂ ਆ, ਸਾਰੀਆਂ ਹੀ ਵਾਰਾਂ ਪਹਿਲਾਂ ਪੌੜੀਆਂ 'ਚ, ਬਾਅਦ ਵਿੱਚ ਜਦੋਂ ਸੰਪਾਦਨਾ ਕੀਤੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਾਲ ਢੁਕਵੇਂ ਸ਼ਲੋਕ ਲਾਏ ਆ ਕਿ ਸਾਨੂੰ ਵਿਚਲੀ ਗੱਲ ਆ ਜਿਹੜੀ ਚੰਗੀ ਤਰ੍ਹਾਂ ਸਮਝ ਵਿੱਚ ਆਏ। ਤੇ ਗੁਰੂ ਪਾਤਸ਼ਾਹ ਨੇ ਚੌਵੀ ਪੌੜੀਆਂ 'ਚ ਬੜੇ ਸੰਖੇਪ ਦੇ ਵਿੱਚ ਸਾਨੂੰ ਗੱਲ ਸਮਝਾਈ ਆ। ਰੱਬ ਬਹੁਤ ਵੱਡਾ ਆ, ਉਹਦਾ ਕੋਈ ਉਰਲਾ ਪਰਲਾ ਬੰਨਾ ਨਹੀਂ ਹੈਗਾ। ਸੋ ਜਿਹੜੀ ਵਾਹਿਗੁਰੂ ਦੀ ਬਣਾਈ ਕੁਦਰਤ ਆ ਨਾ, ਉਹ ਵੀ ਬਹੁਤ ਵੱਡੀ ਆ। ਵਾਹਿਗੁਰੂ ਦਾ ਤੇ ਕੀ ਅੰਦਾਜ਼ਾ ਲਾਉਣਾ, ਉਹਦੀ ਕੁਦਰਤ ਦਾ ਹੀ ਅੰਦਾਜ਼ਾ ਨਹੀਂ ਲੱਗਦਾ। ਕਿੰਨਾ ਵੱਡਾ ਬ੍ਰਹਿਮੰਡ ਆ, ਕਿੰਨੀ ਵੱਡੀ ਗਲੈਕਸੀ ਆ ਜਿਹਦੇ ਵਿੱਚ ਆਪਾਂ ਰਹਿੰਦੇ ਆ ਨਾ, ਸਾਡੀ ਧਰਤੀ ਆ ਜਿਹਦੇ ਵਿੱਚ ਅਰਬਾਂ ਖਰਬਾਂ ਤਾਰੇ ਆ ਉਹਦੇ ਵਿੱਚ, ਸੂਰਜ ਵਰਗੇ ਅਰਬਾਂ ਖਰਬਾਂ ਤਾਰੇ। ਆਪਾਂ ਗਲੈਕਸੀ ਚੋਂ ਬਾਹਰ ਨਹੀਂ ਜਾ ਸਕਦੇ, ਇੰਨੀ ਸਪੀਡ ਹਾਲੇ ਹੈ ਨਹੀਂ ਸਾਡੇ ਕੋਲ।
ਨੱਬੇ ਲੱਖ ਸਾਲ ਲੱਗਣਗੇ ਜੇ ਆਪਾਂ ਲਾਈਟ ਦੀ ਸਪੀਡ ਨਾਲ ਵੀ ਜਾਈਏ ਤਾਂ। ਤਾਂ ਇਸ ਤੋਂ ਵੀ ਵੱਧ ਸਪੀਡ ਨਾਲ ਜਿਹੜੀ ਗਲੈਕਸੀ ਆ ਨਾ ਬਾਹਰ ਨੂੰ ਫੈਲ ਰਹੀ ਆ, ਭਾਵ ਅਸੀਂ ਕਦੇ ਬਾਹਰ ਹੀ ਨਹੀਂ ਨਿਕਲ ਸਕਦੇ ਇਹਦੇ ਵਿੱਚੋਂ, ਐਡੀ ਵੱਡੀ ਗਲੈਕਸੀ ਆ। ਤੇ ਇੱਕ ਬ੍ਰਹਿਮੰਡ ਦੇ ਵਿੱਚ ਅਰਬਾਂ ਖਰਬਾਂ ਗਲੈਕਸੀਆਂ, ਕਰੋੜਾਂ ਬ੍ਰਹਿਮੰਡ ਆ। ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਆ ਵਾਹਿਗੁਰੂ, ਉਹਦੇ ਹੁਕਮ 'ਚ ਹੀ ਤੁਰ ਰਹੇ ਸਾਰੇ ਬ੍ਰਹਿਮੰਡ। ਇੰਨਾ ਵੱਡਾ ਵਾਹਿਗੁਰੂ ਆ, ਉਹਦੇ ਇੱਕ ਰੋਮ 'ਚ ਹੀ ਕਰੋੜਾਂ ਬ੍ਰਹਿਮੰਡ ਤੁਰੇ ਫਿਰਦੇ ਆ। ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ। ਭਾਈ ਨੰਦ ਲਾਲ ਜੀ ਕਹਿੰਦੇ ਜਿਹੜੇ ਵਾਹਿਗੁਰੂ ਦੇ ਇੱਕ ਰੋਮ 'ਚ ਕਰੋੜਾਂ ਬ੍ਰਹਿਮੰਡ ਵਸਦੇ ਆ ਨਾ, ਉਹੀ ਗੁਰੂ ਨਾਨਕ ਬਣ ਕੇ ਆਇਆ ਤੇ ਸਾਨੂੰ ਉਹਨੇ ਦਰਸ਼ਨ ਦਿੱਤੇ ਆ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਗੁਰੂ ਨਾਨਕ ਆ, ਆਪ ਹੀ ਆਪਣੇ ਬਾਰੇ, ਰੱਬ ਆਪਣੇ ਬਾਰੇ ਸਮਝਾਉਣ ਆਪ ਹੀ ਗੁਰੂ ਨਾਨਕ ਬਣ ਕੇ ਆਇਆ। ਕਿਉਂਕਿ ਬੰਦਾ ਜਾਣਦਾ ਨਹੀਂ ਨਾ ਵਾਹਿਗੁਰੂ ਨੂੰ, ਆਪਾਂ ਜਾਣਦੇ ਜਾਣ ਹੀ ਨਹੀਂ ਸਕਦੇ ਕਦੇ। ਸਰੀਰ ਦੀ ਪਹੁੰਚ ਹੈ ਨਹੀਂ ਰੱਬ ਤੱਕ, ਸਰੀਰ ਦੀ ਪਹੁੰਚ ਤੋਂ ਬਾਹਰ ਆਇਆ ਵਾਹਿਗੁਰੂ। ਤਾਂ ਆਪਣੇ ਬਾਰੇ ਦੱਸਣ ਵਾਸਤੇ ਆਪ ਹੀ ਗੁਰੂ ਨਾਨਕ ਬਣਿਆ ਆ ਉਹ, ਤੇ ਉਹਨੇ ਸਾਨੂੰ ਸਾਰੀ ਗੱਲ ਸਮਝਾਈ ਆ। ਚੌਵੀ ਪੌੜੀਆਂ 'ਚ ਜਿੰਨਾ ਕੁ ਸਾਡਾ ਦਿਮਾਗ ਆ ਮਨੁੱਖ ਦਾ, ਜਿੰਨਾ ਕੁ ਸਾਡਾ ਸੋਚਣ ਸਮਝਣ ਦਾ ਦਾਇਰਾ ਆ, ਉਸ ਹਿਸਾਬ ਨਾਲ ਸਾਡੇ ਲੈਵਲ 'ਤੇ ਗੁਰੂ ਸਾਹਿਬ ਨੇ ਗੱਲ ਕਰਕੇ ਤੇ ਸਾਨੂੰ ਗੱਲ ਦੱਸੀ ਆ। ਵਾਹਿਗੁਰੂ ਦੀ ਖੇਡ ਦੇ ਬਾਰੇ ਸਮਝਾਇਆ ਆ ਕਿ ਆਪਾਂ ਕੌਣ ਆ, ਕਿੱਥੋਂ ਆਏ ਆ, ਕੀ ਕਰਨ ਆਏ ਆ, ਕਿਉਂ ਸਰੀਰ ਮਿਲਿਆ ਆ, ਸਾਡਾ ਜਨਮ ਹੋਇਆ, ਸਾਡੀ ਮੌਤ ਕਿਉਂ ਹੋ ਜਾਂਦੀ ਹੈ, ਮਰਨ ਤੋਂ ਬਾਅਦ ਅਸੀਂ ਕਿੱਥੇ ਜਾਂਦੇ ਆ। ਹਜ਼ਾਰਾਂ ਸਵਾਲ ਆ, ਸਵਾਲ ਜਵਾਬ ਸਭ ਆਸਾ ਦੀ ਵਾਰ ਦੇ ਵਿੱਚ ਗੁਰੂ ਪਾਤਸ਼ਾਹ ਨੇ ਇੱਕ ਇੱਕ ਗੱਲ ਦੱਸੀ ਆ, ਸਟੈਪ ਬਾਏ ਸਟੈਪ ਦੱਸੀ ਆ, ਚੰਗੀ ਤਰ੍ਹਾਂ ਗੱਲ ਸਮਝਾਈ ਆ। ਸੋ ਸਭ ਤੋਂ ਪਹਿਲਾਂ ਮੂਲ ਮੰਤਰ ਗੁਰੂ ਪਾਤਸ਼ਾਹ ਦਰਜ ਕਰਦੇ ਆ, ਜਦੋਂ ਕੋਈ ਬਾਣੀ ਸ਼ੁਰੂ ਹੁੰਦੀ ਆ ਜਾਂ ਕੋਈ ਰਾਗ ਜਦੋਂ ਸ਼ੁਰੂ ਹੁੰਦਾ, ਤਾਂ ਉਹ ਤੋਂ ਭਾਵ ਹੁੰਦਾ ਕਿ ਇਸ ਬਾਣੀ ਦੇ ਜਦੋਂ ਆਪਾਂ ਅਰਥ ਕਰਦੇ ਆ ਨਾ, ਤਾਂ ਜਿਹੜਾ ਉੱਪਰ ਮੂਲ ਮੰਤਰ ਲਿਖਿਆ ਹੋਇਆ, ਮੂਲ ਮੰਤਰ ਦੇ ਸਿਧਾਂਤਾਂ ਦੇ ਅਨੁਸਾਰ ਕਰਨੇ ਆ, ਆਪਣੀ ਮਰਜ਼ੀ ਨਾਲ ਅਰਥ ਨਹੀਂ ਕਰਨੇ। ਜੋ ਮੂਲ ਮੰਤਰ ਵਿੱਚ ਜਿਹੜੀ ਗੁਰੂ ਪਾਤਸ਼ਾਹ ਨੇ ਸੰਖੇਪ ਦੇ ਵਿੱਚ ਵਾਹਿਗੁਰੂ ਦੀ ਵਿਆਖਿਆ ਕੀਤੀ ਹੈ, ਵਾਹਿਗੁਰੂ ਦੇ ਗੁਣਾਂ ਬਾਰੇ ਦੱਸਿਆ ਹੈ ਕਿ ਜਿਹੜਾ ਰੱਬ ਆ ਕਿਹੋ ਜਿਹਾ ਹੈ, ਇੱਕ ਓੰਕਾਰ ਵਾਹਿਗੁਰੂ ਇੱਕ ਆ, ਇੱਕ ਪ੍ਰਕਾਸ਼ ਆ, ਇੱਕ ਰਸ ਆ, ਸਰਬ ਵਿਆਪਕ ਆ, ਇੱਕ ਪ੍ਰਕਾਸ਼ ਆ, ਨੂਰ ਆ, ਜੋਤ ਆ, ਅਵਲ ਅੱਲਾ ਨੂਰ ਉਪਾਇਆ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ, ਉਹ ਚਾਨਣ ਆ, ਜੋਤ ਆ ਵਾਹਿਗੁਰੂ। ਤੇ ਇੱਕ ਰਸ ਮਤਲਬ ਇੱਕੋ ਜਿਹੀ ਆ ਜੋਤ, ਘੱਟ ਵੱਧ ਨਹੀਂ ਆ। ਇਹ ਨਹੀਂ ਕਿ ਇੱਥੇ ਜੋਤ ਜ਼ਿਆਦਾ ਆ, ਬਾਹਰ ਘੱਟ ਆ, ਜਾਂ ਸਮੁੰਦਰ ਤੇ ਘੱਟ ਆ, ਜਾਂ ਤਾਰਿਆਂ ਤੇ ਘੱਟ ਆ, ਸਭ ਜਗ੍ਹਾ ਤੇ ਇੱਕ ਸਮਾਨ ਆ ਉਹ ਪ੍ਰਕਾਸ਼ ਵਾਹਿਗੁਰੂ। ਤੇ ਉਹ ਪ੍ਰਕਾਸ਼ ਵਾਹਿਗੁਰੂ ਹੀ ਸਾਰਿਆਂ ਨੂੰ ਬਣਾਉਣ ਵਾਲਾ ਆ, ਪਾਲਣ ਵਾਲਾ ਆ ਤੇ ਮਾਰਨ ਵਾਲਾ, ਇੱਕੋ ਹੀ ਤਾਕਤ ਕੰਮ ਕਰਦੀ ਆ। ਇੱਕ ਓੰਕਾਰ ਸਤਿਨਾਮ ਸਦੀਵੀ ਹੋਂਦ ਵਾਲਾ ਆ, ਉਹਦਾ ਨਾਮ ਵੀ ਸਦੀਵੀ ਹੋਂਦ ਵਾਲਾ। ਸੱਤ ਤੋਂ ਭਾਵ ਜੋ ਸੱਚ ਆ, ਸਦੀਵੀ ਹੋਂਦ ਵਾਲਾ, ਜਿਹੜਾ ਕਦੇ ਨਾਸ ਨਹੀਂ ਹੁੰਦਾ, ਉਹਦਾ ਨਾਮ ਵੀ ਸਦੀਵੀ ਹੋਂਦ ਵਾਲਾ ਆ, ਆਪ ਵੀ ਸਦੀਵੀ ਹੋਂਦ ਵਾਲਾ ਆ।
ਕਰਤਾ ਸਾਰਿਆਂ ਨੂੰ ਬਣਾਉਣ ਵਾਲਾ, ਕ੍ਰੀਏਟਰ ਆ। ਹਵਾ, ਪਾਣੀ, ਅੱਗ, ਧਰਤੀ, ਆਕਾਸ਼, ਪੰਜ ਤੱਤ ਬਣਾਏ ਵਾਹਿਗੁਰੂ ਨੇ। ਵਾਹਿਗੁਰੂ ਤੋਂ ਬਣੇ ਇਹਨਾਂ ਪੰਜ ਤੱਤਾਂ ਵਿੱਚ ਵੀ ਵਾਹਿਗੁਰੂ ਸਮਾਇਆ ਪਿਆ, ਪੁਰਖ ਕਣ ਕਣ 'ਚ ਸਮਾਇਆ ਆ। ਪੰਜ ਤੱਤਾਂ ਤੋਂ ਸਾਰੀ ਸ੍ਰਿਸ਼ਟੀ ਬਣਾਈ ਆ, ਸਾਰੀ ਸ੍ਰਿਸ਼ਟੀ ਦੇ ਕਣ ਕਣ ਵਿੱਚ ਵਾਹਿਗੁਰੂ ਸਮਾਇਆ ਪਿਆ। ਉਹਨਾਂ ਪੰਜ ਤੱਤਾਂ ਤੋਂ ਸਾਡਾ ਸਰੀਰ ਬਣਿਆ ਆ, ਸਾਡੇ ਸਰੀਰ ਵਿੱਚ ਵੀ ਵਾਹਿਗੁਰੂ ਆ। ਕਰਤਾ ਪੁਰਖ ਨਿਰਭਉ, ਕਿਸੇ ਤੋਂ ਨਹੀਂ ਡਰਦਾ ਕੋਈ, ਨਾ ਉਹਦੇ ਮੁਕਾਬਲੇ ਤੇ ਕੋਈ ਹੈਗਾ ਹੀ ਨਹੀਂ, ਡਰਨਾ ਕਿਹਦੇ ਕੋਲੋਂ ਆ? ਵਾਹਿਗੁਰੂ ਆਪ ਹੀ ਆਪ ਆ। ਨਿਰਵੈਰ, ਕਿਸੇ ਨਾਲ ਕੋਈ ਵੈਰ ਨਹੀਂ ਵਾਹਿਗੁਰੂ ਦਾ। ਸਾਰੇ ਉਹਦੇ ਪੁੱਤਰ ਆ, ਸਾਰੇ ਹੀ ਉਹ ਉਹ ਤੋਂ ਹੀ ਬਣੇ ਆ, ਵਾਹਿਗੁਰੂ ਨੇ ਹੀ ਬਣਾਏ ਆਪਣੇ ਪੁੱਤਰ ਸਾਰੇ, ਕਿਸੇ ਨਾਲ ਵੈਰ ਨਹੀਂ ਕਰਦਾ। ਸਾਨੂੰ ਸਾਡੇ ਕਰਮਾਂ ਕਰਕੇ ਦੁੱਖ ਸੁੱਖ ਤਕਲੀਫਾਂ ਆਉਂਦੀਆਂ, ਜੇ ਅਸੀਂ ਆਪਣੇ ਕਰਮ ਠੀਕ ਕਰ ਲਈਏ ਬਾਣੀ ਨਾਲ ਜੁੜ ਕੇ, ਆਪੇ ਸਾਰਾ ਕੁਝ ਠੀਕ ਹੋ ਜਾਂਦਾ। ਵਾਹਿਗੁਰੂ ਜਾਣ ਬੁੱਝ ਕੇ ਵੈਰ ਨਹੀਂ ਕੱਢਦਾ ਕਿਸੇ ਨਾਲ, ਨਿਰਵੈਰ ਆ। ਸੋ ਆਪਾਂ ਨੂੰ ਸਮਝ ਨਹੀਂ ਨਾ ਆਉਂਦੀ, ਕਈ ਵਾਰ ਕੋਈ ਨੁਕਸਾਨ ਹੋ ਜੇ, ਕੋਈ ਗੱਲਬਾਤ ਸਾਡੇ ਨਾਲ ਹੋ ਜੇ, ਵਾਪਰ ਜੇ, ਕੋਈ ਭਾਣਾ ਵਾਪਰ ਜੇ, ਤੇ ਲੋਕੀ ਰੱਬ ਨੂੰ ਉਲਾਂਭੇ ਦਿੰਦੇ ਆ, ਬੁਰਾ ਭਲਾ ਕਹਿੰਦੇ ਵੀ ਚੰਗੀ ਨਹੀਂ ਕੀਤੀ ਵਾਹਿਗੁਰੂ ਨੇ। ਸੋ ਵਾਹਿਗੁਰੂ ਨੇ ਮੇਰੇ ਨਾਲ ਐਂ ਕਰਤਾ, ਕਈ ਕੁਛ ਆਪਾਂ ਬੋਲ ਜਾਂਦੇ ਹਾਂ, ਪਰ ਇਹ ਸਾਡੀ ਅਗਿਆਨਤਾ। ਵਾਹਿਗੁਰੂ ਨਿਰਵੈਰ ਆ, ਅਕਾਲ ਮੂਰਤ, ਉਹ ਜਿਹੜਾ ਪ੍ਰਕਾਸ਼ ਆ, ਜਿਹੜਾ ਜੋਤ ਆ, ਸਮੇਂ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਆਪਾਂ ਬੱਚੇ ਸੀਗੇ ਪਹਿਲਾਂ, ਜਵਾਨ ਹੋਏ, ਬੁੱਢੇ ਹੋਵਾਂਗੇ, ਮਰ ਜਾਵਾਂਗੇ। ਸੋ ਵਾਹਿਗੁਰੂ ਇੱਦਾਂ ਨਹੀਂ ਜੰਮਦਾ ਮਰਦਾ ਨਹੀਂ, ਉਹ ਜਿਹੋ ਜਿਹਾ ਹੈਗਾ ਸਦਾ ਇੱਦਾਂ ਹੀ ਰਹਿੰਦਾ ਹੈ ਪ੍ਰਕਾਸ਼। ਅਕਾਲ ਮੂਰਤ, ਉਹਦੀ ਹਸਤੀ, ਉਹ ਪ੍ਰਕਾਸ਼ ਸਮੇਂ ਤੋਂ ਰਹਿਤ ਆ, ਸਮੇਂ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ। ਅਜੂਨੀ ਜੂਨਾਂ 'ਚ ਨਹੀਂ ਆਉਂਦਾ, ਭਾਵ ਜੂਨਾਂ ਤਾਂ ਹੁੰਦੀਆਂ, ਜੰਮਣ ਮਰਨ ਦਾ ਗੇੜ ਹੈ, ਪਰ ਵਾਹਿਗੁਰੂ ਜੂਨਾਂ 'ਚ ਨਹੀਂ ਆਉਂਦਾ। ਚੁਰਾਸੀ ਲੱਖ ਜੂਨਾਂ 'ਚ ਵਾਹਿਗੁਰੂ ਨਹੀਂ ਆਉਂਦਾ, ਇਹਨਾਂ ਤੋਂ ਬਾਹਰ ਆ। ਸੈਭੰ ਆਪਣੇ ਆਪ ਤੋਂ ਪ੍ਰਕਾਸ਼ਵਾਨ ਆ, ਉਹਨੂੰ ਕੋਈ ਬਣਾਉਣ ਵਾਲਾ ਨਹੀਂ, ਕੋਈ ਮਾਂ ਪਿਓ ਨਹੀਂ ਉਹਦਾ, ਉਹਦਾ ਜਨਮ ਨਹੀਂ ਹੋਇਆ। ਪ੍ਰਕਾਸ਼ ਹੀ ਆਪਣੇ ਆਪ ਤੋਂ ਹੀ ਪ੍ਰਕਾਸ਼ ਹੋਇਆ ਵਾਹਿਗੁਰੂ, ਪਤਾ ਨਹੀਂ ਕਦੋਂ ਹੋਇਆ। ਇਹ ਸਾਡਾ ਸਾਡੇ ਵਿਸ਼ੇ ਤੋਂ ਬਾਹਰੀ ਗੱਲ ਆ ਵੀ ਕਦੋਂ ਹੋਇਆ, ਪਤਾ ਹੀ ਨਹੀਂ ਕੋਈ। ਕਈ ਵਾਰੀ ਕਈ ਯੁੱਗ ਬਣੇ, ਖਤਮ ਹੋ ਗਏ, ਸਮਾਂ ਬਣਦਾ, ਸ੍ਰਿਸ਼ਟੀ ਬਣਦੀ, ਖਤਮ ਹੁੰਦੀ, ਕਈ ਵਾਰ ਪਸਰਿਓ ਪਸਾਰ। ਇਹ ਖੇਡ ਵਾਹਿਗੁਰੂ ਦੀ ਇੱਦਾਂ ਚੱਲਦੀ ਰਹਿੰਦੀ। ਵਾਹਿਗੁਰੂ ਕਦੋਂ ਦਾ ਹੈ ਕੋਈ ਨਹੀਂ ਜਾਣਦਾ। ਉਹ ਬਹੁਤ ਪੁਰਾਣਾ ਆ, ਬਹੁਤ, ਕੋਈ ਨਹੀਂ ਜਾਣਦਾ ਉਹਦੇ ਬਾਰੇ ਕਦੋਂ ਬਣਿਆ ਵਾਹਿਗੁਰੂ, ਕਿਵੇਂ ਬਣਿਆ, ਇਹ ਵਾਹਿਗੁਰੂ ਆਪ ਹੀ ਜਾਣਦਾ ਆ, ਪਰ ਹੈ ਪ੍ਰਕਾਸ਼ ਆ। ਸੋ ਕਈ ਵਾਰੀ ਜਦੋਂ ਉਹ ਇਹ ਧਰਤੀ, ਸੂਰਜ, ਚੰਦਰਮਾ, ਤਾਰੇ, ਇਹ ਸ੍ਰਿਸ਼ਟੀ ਬਣਾਉਂਦਾ, ਕੁਦਰਤ ਬਣਾਉਂਦਾ, ਸਮਾਂ ਬਣਦਾ, ਦਿਨ ਰਾਤ ਬਣਦੇ, ਯੁੱਗ ਸ਼ੁਰੂ ਹੁੰਦੇ ਆ, ਜਦੋਂ ਖਤਮ ਕਰ ਦਿੰਦਾ ਖਤਮ ਹੋ ਜਾਂਦਾ ਸਾਰਾ ਕੁਝ। ਕਈ ਵਾਰ ਪਸਰਿਓ ਪਸਾਰ, ਪਤਾ ਨਹੀਂ ਖੇਡ ਕਿੰਨੀ ਵਾਰੀ ਬਣੀ, ਕਿੰਨੀ ਵਾਰੀ ਖਤਮ ਕੀਤੀ ਵਾਹਿਗੁਰੂ ਨੇ।
ਵਾਹਿਗੁਰੂ ਨੂੰ ਸਮਝਣ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ। ਅਕਾਲ ਮੂਰਤ ਅਜੂਨੀ, ਜੂਨਾਂ 'ਚ ਨਹੀਂ ਆਉਂਦਾ, ਜੰਮਦਾ ਮਰਦਾ ਨਹੀਂ, ਆਪਣੇ ਆਪ ਤੋਂ ਪ੍ਰਕਾਸ਼ਮਾਨ ਸੈਭੰ ਗੁਰ ਪ੍ਰਸਾਦ। ਇਹ ਜਿਸ ਰੱਬ ਦੀ ਗੱਲ ਮੂਲ ਮੰਤਰ 'ਚ ਕਰ ਰਹੇ ਨੇ ਗੁਣਾਂ ਦੀ, ਉਹਦੇ ਗੁਣਾਂ ਦੀ ਗੱਲ ਕਰ ਰਹੇ ਆ। ਉਹ ਜਿਹੜਾ ਵਾਹਿਗੁਰੂ ਆ, ਉਹ ਰੱਬ ਆ ਜਿਹੜਾ ਗੁਰ ਪ੍ਰਸਾਦ, ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਉਹ ਮਿਲਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਮਿਲਦਾ। ਕੋਈ ਬੰਦਾ ਨਹੀਂ ਮਿਲਾ ਸਕਦਾ ਵੀ ਅੱਜ ਮੈਂ ਤੁਹਾਨੂੰ ਰੱਬ ਮਿਲਾ ਦਿੰਦਾ, ਨਹੀਂ, ਬੰਦੇ ਭਟਕਾ ਸਕਦੇ ਆ, ਮਿਲਾ ਸਕਦਾ ਹੈ ਤੇ ਗੁਰੂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਗੁਰੂ ਪਾਤਸ਼ਾਹ ਸੱਚਖੰਡ ਦੇ ਮਾਲਕ ਆ, ਵਾਹਿਗੁਰੂ ਨਾਲ ਵਿਛੜੀਆਂ ਹੋਈਆਂ ਰੂਹਾਂ ਨੂੰ ਮਿਲਾ ਦਿੰਦੇ ਆ। ਗੁਰੂ ਸਾਹਿਬ ਮਿਲਾ ਸਕਦੇ ਆ ਤੇ ਮਿਲਾਉਂਦੇ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨੂੰ ਮਿਲਿਆ ਜਾ ਸਕਦਾ ਉਸ ਵਾਹਿਗੁਰੂ ਨੂੰ। ਇਹ ਮੂਲ ਮੰਤਰ ਆ। ਇਸ ਸਿਧਾਂਤਾਂ ਦੇ ਨਾਲ ਹੀ ਇਸ ਬਾਣੀ ਦੀ ਵਿਆਖਿਆ ਹੋਣੀ ਆ। ਤਾਂ ਇਸ ਸਿਧਾਂਤਾਂ, ਮੂਲ ਮੰਤਰ ਦੇ ਸਿਧਾਂਤਾਂ ਦੇ ਅਨੁਸਾਰ ਹੀ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾਂ ਜਦੋਂ ਵੀ ਕਿਤੋਂ ਅਰਥ ਪੜ੍ਹਨੇ ਹੋਣ, ਗੱਲ ਨੂੰ ਸਮਝਣਾ ਹੋਏ, ਇਹਨੂੰ ਧਿਆਨ ਵਿੱਚ ਰੱਖ ਕੇ ਹੀ ਸਮਝੀਦਾ ਹਮੇਸ਼ਾ ਕਿ ਜਿਸ ਰੱਬ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਾਰੀ ਸ੍ਰਿਸ਼ਟੀ ਨੂੰ, ਲੋਕਾਈ ਨੂੰ ਦੱਸੀ ਆ, ਉਹ ਵਾਹਿਗੁਰੂ ਕਿਹੋ ਜਿਹਾ ਆ? ਉਹ ਕੋਈ ਦੇਵੀ ਨਹੀਂ ਆ, ਕੋਈ ਦੇਵਤਾ ਨਹੀਂ ਆ, ਉਹ ਕੋਈ ਕਿੱਕਰ ਪਿੱਪਲ ਨਹੀਂ ਆ, ਮੜੀ ਨਹੀਂ ਆ, ਇੱਟਾਂ ਨਹੀਂ ਆ ਵੀ ਆਪਾਂ ਇੱਟਾਂ ਇੱਟਾਂ ਹੀ ਪੂਜੀ ਜਾਂਦੇ ਲੋਕ। ਕਿੰਨੀਆਂ ਕਬਰਾਂ ਬਣੀਆਂ, ਜਠੇਰੇ ਬਣੇ, ਮੜੀਆਂ ਬਣਾਈਆਂ, ਘਰੇ ਘਰੇ ਦੀਵੇ ਜਗਾਈ ਜਾਂਦੇ, ਸਾਨੂੰ ਪਤਾ ਹੀ ਨਹੀਂ ਆ ਵੀ ਇੱਟਾਂ ਰੱਬ ਹੁੰਦੀਆਂ। ਉਹ ਭੱਠੇ ਤੇ ਕਿੰਨੀਆਂ ਇੱਟਾਂ ਪਈਆਂ, ਫਿਰ ਭੱਠੇ ਨੂੰ ਪੂਜਣ ਲੱਗ ਪਈਏ ਆਪਾਂ, ਸਾਨੂੰ ਪਤਾ ਹੀ ਨਹੀਂ। ਭੂਤਾਂ ਨੂੰ ਪੂਜੀ ਜਾਂਦੇ ਹਾਂ, ਪ੍ਰੇਤਾਂ ਨੂੰ ਪੂਜੀ ਜਾਂਦੇ ਹਾਂ, ਦੇਵੀਆਂ ਨੂੰ, ਦੇਵਤਿਆਂ ਨੂੰ, ਕਿੱਕਰਾਂ।